ਸਾਡੇ ਇਸ ਚੈਨਲ ਤੇ ਤੁਹਾਡਾ ਸਵਾਗਤ ਹੈ। ਸਤਿ ਸ੍ਰੀ ਅਕਾਲ। ਅੱਜ ਆਪਾਂ ਮੇਰੇ ਬੱਚੇ ਦਾ ਬਰਥਡੇ ਆ, ਆਪਾਂ ਉਹ ਮਨਾਵਾਂਗੇ। ਅੱਗੇ ਆਪਾਂ ਤੁਹਾਡੇ ਨਾਲ ਰੈਸਪੀ ਲੈ ਕੇ ਹਾਜ਼ਰ ਹੁੰਨੇ ਆ ਤੇ ਅੱਜ ਮੇਰੇ ਬੇਟੇ ਦਾ ਜਨਮ ਦਿਨ ਆ। ਆਪਾਂ ਥੋੜਾ ਜਿਹਾ ਸਾਦੇ ਢੰਗ ਨਾਲ ਅੱਜ ਮਨਾ ਰਹੇ ਆ। ਉਹਦੇ ਕਾਰਨ ਹੈਗੇ ਆ, ਉਹ ਆਪਾਂ ਤੁਹਾਡੇ ਨਾਲ ਬਾਅਦ ਵਿੱਚ ਸ਼ੇਅਰ ਕਰਾਂਗੇ ਵੀ ਕੀ ਕਾਰਨ ਸੀਗੇ। ਇਸ ਕਰਕੇ ਅੱਜ ਆਪਾਂ ਬੱਚੇ ਦਾ ਬਰਥਡੇ ਮਨਾਉਂਦੇ ਆ। ਮੇਰੇ ਬੇਟੇ ਦਾ ਨਾਮ ਯੁਵਰਾਜ ਸਿੰਘ ਮਾਨ ਆ ਤੇ ਹੁਣ ਆਪਾਂ ਯੁਵਰਾਜ ਸਿੰਘ ਮਾਨ ਤੋਂ ਕੇਕ ਕਟਾਵਾਂਗੇ। ਮੇਰਾ ਬੇਟਾ ਤੀਸਰੀ ਕਲਾਸ ਵਿੱਚ ਪੜ੍ਹਦਾ ਵਾ, ਛੋਟਾ ਵਾ ਬੱਚਾ ਹਲੇ। ਇਸ ਕਰਕੇ ਆਪਾਂ ਉਹਦੀਆਂ ਜੋ ਵੀ ਮੰਗਾਂ ਹੁੰਦੀਆਂ, ਆਪਾਂ ਨੂੰ ਉਹਦੀਆਂ ਪੂਰੀਆਂ ਕਰਨੀਆਂ ਪੈਂਦੀਆਂ। ਆਪਾਂ ਬੱਚੇ ਦੀ ਖਾਤਰ ਹੀ ਸਭ ਕੁਝ ਕਰਦੇ ਹਾਂ ਤੇ ਬੱਚੇ ਨੂੰ ਬਹੁਤ ਹੀ ਪਿਆਰ ਨਾਲ ਰੱਖਦੇ ਹਾਂ ਤੇ ਬੱਚੇ ਨੂੰ ਝਿੜਕਣਾ ਨਹੀਂ ਚਾਹੀਦਾ। ਇਸ ਕਰਕੇ ਆਪਾਂ ਜੋ ਵੀ ਬੱਚਾ ਕਹਿੰਦਾ, ਇਹਨਾਂ ਨੂੰ ਇੰਨੇ ਨਾਲ ਹੀ ਬਹੁਤ ਖੁਸ਼ੀ ਮਿਲਦੀ ਆ। ਆਪਣੇ ਵਾਰੀ ਤਾਂ ਨਾ ਤਾਂ ਜਨਮ ਦਿਨ ਮਨਾਉਂਦੇ ਹੁੰਦੇ ਸੀ, ਨਾ ਹੀ ਪਤਾ ਹੁੰਦਾ ਸੀਗਾ ਵੀ ਕਿਵੇਂ ਜਨਮ ਦਿਨ ਮਨਾਉਂਦੇ ਆ। ਆਪਣੇ ਤਾਂ ਕਹਿ ਦਿੰਦੇ ਸੀ ਬਸ ਤੂੰ ਹੁਣ ਇੰਨੇ ਸਮੇਂ ਦਾ ਹੋ ਗਿਆ, ਤੇ ਹੁਣ ਇਹ ਥੋੜਾ ਜਿਹਾ ਆਪਾਂ ਆਪਾਂ ਨੂੰ ਕਰਨਾ ਪੈਂਦਾ ਵਾ। ਇਸ ਨਾਲ ਬੱਚੇ ਵੀ ਖੁਸ਼ ਹੋ ਜਾਂਦੇ ਆ। ਤੇ ਹੁਣ ਮੇਰਾ ਬੇਟਾ ਕੇਕ ਕੱਟੂਗਾ। ਕਈ ਵਾਰੀ ਕੀ ਹੁੰਦਾ, ਆਪਾਂ ਬੱਚੇ ਦਾ ਬਰਥਡੇ ਮਨਾ ਵੀ ਨਹੀਂ ਪਾਉਂਦੇਗੇ। ਉਹ ਕਈ ਕਾਰਨ ਹੁੰਦੇ, ਕਈ ਉਹਨਾਂ ਦੇ ਮਤਲਬ ਆਪਾਂ ਨੂੰ ਰੀਜ਼ਨ ਹੁੰਦੇ ਆ ਆਪਣੇ ਕੋਲ ਵੀ ਆਪਾਂ ਨਹੀਂ ਮਨਾ ਸਕਦੇਗੇ। ਪਰ ਬੱਚੇ ਦੀ ਖੁਸ਼ੀ ਲਈ ਆਪਾਂ ਨੂੰ ਥੋੜਾ ਬਹੁਤਾ ਫਿਰ ਵੀ ਉਹਦਾ ਮਤਲਬ ਬੱਚੇ ਨੂੰ ਖੁਸ਼ ਕਰਨ ਵਾਸਤੇ ਆਪਾਂ ਨੂੰ ਕੁਛ ਨਾ ਕੁਛ ਕਰਨਾ ਪੈਂਦਾ। ਇਸ ਕਰਕੇ ਆਪਾਂ ਬਸ ਥੋੜਾ ਜਿਹਾ ਮਤਲਬ ਕੀਤਾ ਵਾ। ਤੁਹਾਨੂੰ ਉਹਦੇ ਕਾਰਨ ਦੱਸਾਂਗੇ ਵੀ ਕਿਉਂ ਨਹੀਂ ਆਪਾਂ ਜ਼ਿਆਦਾ ਕਰ ਪਾਏਗੇ। ਤੇ ਹੁਣ ਯੁਵਰਾਜ ਸਿੰਘ ਮਾਨ ਕੱਟਣਗੇ ਕੇਕ। ਆਪਾਂ ਮੋਮਬੱਤੀਆਂ ਤੇ ਕੈਂਡਲਾਂ ਤੇ ਫੂਕ ਨਹੀਂ ਮਾਰਨੀਗੀ, ਕਿਉਂਕਿ ਫੂਕ ਦੇ ਨਾਲ ਫਿਰ ਕੇਕ ਦੇ ਉੱਤੇ ਥੁੱਕ ਜਿਹਾ ਜਾ ਵੜਦਾ ਹੁੰਦਾ। ਤੇ ਆਪਾਂ ਇਹਨਾਂ ਨੂੰ ਹੱਥ ਨਾਲ ਹੀ ਇਸ ਤਰ੍ਹਾਂ ਠੰਡੀਆਂ ਕਰਾਂਗੇ, ਇਸ ਤਰ੍ਹਾਂ ਉਤਾਰ ਉਤਾਰ ਕੇ। ਕਰੋ ਯੁਵਰਾਜ ਸਿੰਘ, ਇਸ ਤਰ੍ਹਾਂ ਇੱਥੇ ਸਾਰਿਆਂ ਤੇ ਇਦਾਂ ਕਰ ਦਿਓ। ਹਾਂਜੀ, ਇਸ ਤਰ੍ਹਾਂ ਆਪਾਂ ਨੂੰ ਮੋਮਬੱਤੀਆਂ ਕਰਨੀਆਂ ਚਾਹੀਦੀਆਂ, ਕਿਉਂਕਿ ਜ਼ਿਆਦਾ ਵੀ ਨਹੀਂ ਕੇਕ ਤੇ ਲਾਉਣੀਆਂ ਚਾਹੀਦੀਆਂ, ਫਿਰ ਇਹ ਪਿਘਲ ਕੇ ਕੇਕ ਦੇ ਵਿੱਚ ਹੀ ਮਿਕਸ ਹੋ ਜਾਂਦੀਆਂ ਹੁੰਦੀਆਂ। ਇਸ ਕਰਕੇ ਜਿੰਨੀ ਜਲਦੀ ਹੋ ਸਕੇ ਇਹਨਾਂ ਨੂੰ ਲਾ ਕੇ ਤੇ ਹਟਾ ਦੇਣਾ ਚਾਹੀਦਾ ਵਾ, ਤਾਂ ਕਿ ਕੇਕ ਦੇ ਵਿੱਚ ਨਾ ਜਾ ਸਕੇ। ਪਹਿਲਾਂ ਅੰਗਰੇਜ਼ੀ ਕਲਚਰ ਸੀਗਾ, ਉਹਦੇ ਵਿੱਚ ਆਪਾਂ ਫੂਕਾਂ ਮਾਰ ਕੇ ਮੋਮਬੱਤੀ ਨੂੰ ਬੁਝਾਉਂਦੇ ਹੁੰਦੇ ਸੀਗੇ। ਹੁਣ ਇਹ ਹੋ ਗਿਆ ਵੀ ਜਦੋਂ ਆਪਾਂ ਫੂਕ ਮਾਰਦੇ ਆ ਤਾਂ ਇਹਦੇ ਵਿੱਚ ਥੁੱਕ ਤਾਂ ਜਾਂਦਾ ਹੀ ਜਾਂਦਾ ਵਾ, ਤੇ ਇਸ ਕਰਕੇ ਆਪਾਂ ਨੂੰ ਸੁੱਚਮ ਰੱਖਣੀ ਵੀ ਜ਼ਰੂਰੀ ਹੁੰਦੀ ਆ। ਇਸ ਕਰਕੇ ਆਪਾਂ ਉਹਨੂੰ ਹੱਥ ਨਾਲ ਇਸ ਤਰ੍ਹਾਂ ਹੱਥ ਨਾਲ ਬੁਝਾਉਣਾ ਚਾਹੀਦਾ ਵਾ, ਜਾਂ ਉਹਨੂੰ ਪਾਸੇ ਕਰਕੇ ਤੇ ਫੂਕ ਮਾਰ ਦਿਓ। ਇਹ ਲੋਕਾਂ ਨੂੰ ਫਿਰ ਆਪਾਂ ਵੰਡਣਾ ਵੀ ਹੁੰਦਾ, ਭੈਣ ਭਰਾ ਖਾਂਦੇ ਆ ਮੇਰੇ ਹਨਾ, ਜਿਹੜੇ ਜੋ ਵੀ ਆਪਾਂ ਸਾਦੇ ਆ, ਆਪਣੇ ਰਿਸ਼ਤੇਦਾਰਾਂ ਨੂੰ ਸਾਦੇ ਆ। ਜਦੋਂ ਆਪਾਂ ਜ਼ਿਆਦਾ ਇਕੱਠ ਕਰਦੇ ਆ ਤਾਂ ਫਿਰ ਉਹਦੇ ਵਿੱਚ ਇਹ ਹੁੰਦਾ ਵਾ ਵੀ ਕਈ ਭੈਣ ਭਰਾ ਨਹੀਂ ਵੀ, ਸਾਰੇ ਹੀ ਲਗਭਗ ਅੱਜ ਕੱਲ ਕੋਈ ਜੂਠਾ ਇੱਕ ਦੂਜੇ ਦਾ ਖਾਂਦਾ ਨਹੀਂ, ਕਿਉਂਕਿ ਗੁਰੂ ਘਰ ਜਾਂਦੇ ਆ ਆਪਾਂ ਹਨਾ, ਤੇ ਆਪਾਂ ਨੂੰ ਸੁੱਚਮ ਰੱਖਣੀ ਜ਼ਰੂਰੀ ਹੁੰਦੀ ਹੈ। Happy birthday to you Yuvraj, happy birthday to you.
Happy birthday Yuvraj Singh Maan. Happy birthday Yuvraj Singh Maan.
Thank you ਮੰਮਾ ਜੀ।
Very good.
Happy birthday to you, Yuvraj. Happy birthday.
Thank you ਪਾਪਾ ਜੀ।
Thank you, thank you, welcome. ਆ।
ਹਾਂਜੀ, ਕੇਕ ਆਪਾਂ ਕੱਟ ਲਿਆ ਵਾ ਤੇ ਆਪਾਂ ਥੋੜਾ ਜਿਹਾ ਹੀ ਕੀਤਾ ਸੀਗਾ, ਕਿਉਂਕਿ ਤੁਹਾਨੂੰ ਮੈਂ ਦੱਸੂਗੀ ਵੀ ਕਿਉਂ ਨਹੀਂ ਆਪਾਂ ਜ਼ਿਆਦਾ ਕੀਤਾਗਾ, ਵੀ ਉਹ ਕੋਈ ਰੀਜ਼ਨ ਸੀਗਾ ਜਿਹਦੇ ਕਰਕੇ ਆਪਾਂ ਜ਼ਿਆਦਾ ਨਹੀਂ ਕਰ ਸਕੇਗੇ। ਕੇਕ ਕੱਟ ਲਿਆ, ਕੇਕ ਅਸੀਂ ਖਾ ਲਿਆ, ਕਿਉਂਕਿ ਛੋਟਾ ਜਿਹਾ ਹੀ ਟੱਬਰ ਆ। ਤੇ ਆਪਾਂ ਅਗਲੀ ਰੈਸਪੀ ਲੈ ਕੇ ਤੁਹਾਡੇ ਨਾਲ ਫੇਰ ਮਿਲਦੇ ਆਂ, ਦਿਲ ਦੀਆਂ ਗੱਲਾਂ ਕਰਾਂਗੇ ਨਾਲੇ ਤਾਂ, ਤੇ ਨਾਲੇ ਤੁਹਾਨੂੰ ਦੱਸਾਂਗੇ ਵੀ ਕੀ ਕਾਰਨ ਸੀਗਾ। ਤੇ ਚਲੋ ਆਪਾਂ ਅਗਲੀ ਰੈਸਪੀ ਨਾਲ ਫੇਰ ਜਲਦ ਹੀ ਮਿਲਾਂਗੇ ਤੁਹਾਡੇ ਨਾਲ। ਸਤਿ ਸ੍ਰੀ ਅਕਾਲ।